ਦੇਖੋ ਬਾਈ ਮੇਜ਼ਾਂ ਪਰ ਲਾ ਤੇ। ਲਓ ਜੀ ਬਾਈ ਲੰਗਰ ਚੱਲ ਪਿਆ ਆਪਣਾ।
ਉਹ ਆੜੀ ਕੇਤਲੀ ਚ ਪਾਇਓ ਪਾਣੀ ਜਿਹਨੇ ਪਾਉਣਾ ਆ ਓਏ।
ਹਾਂ ਬਾਈ ਜੱਗੇ।
ਹਾਂਜੀ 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 ਪੂਰਾ ਜੀ ਪੂਰਾ ਧੱਕਾ।
ਚੱਲ ਪਿਆ ਕੰਮ? ਕਿੰਨੇ ਵਜੇ ਉੱਠੇ ਆ? ਕਿੰਨੇ ਵਜੇ ਉੱਠੇ ਆ?
ਸੌਂਏਗਾ ਤਾਂ।
ਲੈ। ਆ ਸਿੰਧੂ ਬਾਈ ਗੱਡੀ 'ਚ ਬਹਿ ਗਿਆ ਤਾ ਪਤਾ ਹੀ ਨੀ ਲੱਗਿਆ ਲੋਪੇ ਹੋ ਗਏ।
ਤੁਸੀਂ ਲੰਘ ਗਏ ਹੁਣ ਮੈਂ ਤਾਂ ਇਕੱਲਾ ਰਹਿ ਗਿਆ ਤਾ।
ਤੂੰ ਦੇਖਿਆ ਹੀ ਨਹੀਂ ਮੈਂ ਮੈਂ ਤੈਨੂੰ ਪੁੱਛਿਆ ਮੱਥਾ ਟੇਕਣ ਚੱਲੇ।
ਯਾਰ ਫੋਨ ਹੀ ਨਹੀਂ ਲੱਗਦੇ ਕਿਸੇ ਦੇ।
ਉਹ ਉਹ ਨਹੀਂ ਮਿਲਦੇ ਜੈਮਰ ਹੈ।
ਬੰਦ ਕਰੇ ਵੇ ਆ।
ਦੇਖੋ ਬਾਈ ਮੇਜ਼ਾਂ ਪਰ ਲਾ ਤੇ ਸਾਰੇ ਸੈਂਡਵਿਚ ਬਣਾ ਕੇ। ਹਾਂ ਵੀ ਪੂਰੀ ਬਾਈ ਸਾਂਭ ਲਈ ਡਿਊਟੀ।
ਲੋ ਜੀ ਸਤਿ ਸ਼੍ਰੀ ਅਕਾਲ ਜੀ ਲੱਗੇ ਹੋਏ ਆ ਬਾਈ।
ਚੱਲ।
ਮਾਰੋ ਮਾਰ ਕੰਮ ਧੂਰੀ ਨੇ ਵੀ ਕੰਮ ਖਿੱਚਿਆ ਪਿਆ ਬਾਈ।
ਪੂਰੀ ਸੌਖਾ ਹੀ ਕੰਮ ਬਾਈ।
ਨਹੀਂ
ਹਾਂ। ਆਹ ਦੇਖੋ ਬਾਈ
ਐ ਲਾ ਕੇ ਐ ਜੋੜ ਕੇ ਐ ਰੱਖ।
ਸੌਖਾ ਹੀ ਹੈ। ਆਹ ਦੇਖੋ ਬਾਈ ਇੱਕ ਵਾਰ ਲਾ ਦਿੰਦੇ ਸਾਰਾ ਹੀ ਮਸਾਲਾ ਤੇ ਬ੍ਰੈਡਾਂ ਪਰ ਲਾ ਲਾ ਕੇ ਤੇ ਕਟਿੰਗ ਵਾਲੇ ਮੁੰਡੇ ਇੱਧਰ ਬੈਠੇ ਆ ਜੀ। ਲਓ ਜੀ ਬਾਈ ਕੰਮ ਪੂਰਾ ਵਧੀਆ ਚੱਲਦਾ। ਹਾਂ ਠੀਕ ਚੱਲਦਾ? ਠੀਕ ਚੱਲਦਾ? ਧੱਕਾ ਤਾਂ ਨਹੀਂ ਕਰਦਾ ਕੋਈ?
ਕਰਨੇ ਦਿੰਦੇ ਧੱਕਾ।
ਅੱਛਾ ਪਿਆਰ ਕੇ ਲਾਵੇ ਫੜਾਈ ਜਾਂਦੇ ਆ। ਹਾਂ ਵੀ ਜੋਰੇ ਬਾਈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਠੀਕ ਹੈ
ਪੂਰਾ ਲੰਗਰ ਦਾ ਪੂਰਾ ਜ਼ੋਰ ਲੰਗਰ ਚ।
ਇੱਧਰ ਆਪਣਾ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਜੀ। ਲੰਗਰ ਬਹੁਤ ਵਧੀਆ ਬਾਬੇ ਨਾਨਕ ਦੀ ਕਿਰਪਾ ਨਾਲ ਚੱਲਦਾ ਸਵੇਰ ਦੇ 4 ਵਜੇ ਦਾ ਜੀ। ਰਸ਼ ਬਹੁਤ ਆ ਜੀ ਐਤਕੀਂ ਅੱਗੇ ਨਾਲੋਂ ਬਹੁਤ ਰਸ਼ ਹੈ ਜੀ।
ਠੀਕ ਹੈ ਬਾਈ। ਬਾਕੀ ਤੁਸੀਂ ਬਾਈ ਦੇਖ ਸਕਦੇ ਆ ਚਾਰੇ ਪਾਸੇ ਨੂੰ। ਟਰੈਕਟਰ ਟਰੂਕਟਰ ਖੜਨੇ ਨੂੰ ਵੀ ਜਗ੍ਹਾ ਨਹੀਂ ਐਤਕੀਂ ਬਾਈ।
ਬਹੁਤ ਬਈ ਹੈ ਨਹੀਂ ਅੰਦਰ ਨਹੀਂ ਖੜਦੇ ਜਿਹੜੇ ਅੱਜ ਆਉਣੇ ਉਹ ਤਾਂ ਖੜਨੇ ਹੋਣੀ।
ਹਾਂ ਬਾਈ।
ਇਸ ਸਾਲ ਤਾਂ ਬਹੁਤ ਸੰਗਤ ਆ। ਉਰੇ ਅੱਗੇ ਦੀਵਾਨ ਨਾਲ ਖਾਲੀ ਹੁੰਦਾ ਇਸ ਬਹੁਤ ਭੀੜ ਆ। ਸਾਨੂੰ ਤਾਂ ਪੈਰ ਰੱਖਣ ਦੀ ਜਗ੍ਹਾ ਨਹੀਂ ਹੈਗੀ।
ਬਿਲਕੁਲ ਬਾਈ।
ਦੋ ਤਿੰਨ ਹਜ਼ਾਰ ਬੰਦਾ ਪਿਆ ਹੋਣਾ ਰਾਤ ਦੀਵਾਨ ਹਾਲ
ਸਾਨੂੰ ਆਪਣਾ ਟਰੈਕਟਰ ਨਹੀਂ ਲੱਭਦਾ ਕਿੱਥੇ ਲਾਇਆ ਹੋਇਆ ਇੰਨੀ ਭੀੜ ਆ।
ਸਹੀ ਗੱਲ ਹੈ ਬਾਈ।
ਜਿਹੜੇ ਅੱਜ ਆਉਣੇ ਵੀਰੇ ਉਹ ਤਾਂ ਨਹੀਂ ਅੰਦਰ ਵੜ ਸਕਦੇ ਉਹ ਤਾਂ ਬੰਦਾ ਸਿੰਘ ਬਹਾਦਰ ਦੇ ਗੇਟ ਕੋਲ ਖੜੂਗੇ।
ਉਹ ਟਰੈਕਟਰ ਬਹੁਤ ਪਿੱਛੇ ਬਹੁਤ ਪਿੱਛੇ।
ਹਾਂ ਬਹੁਤ ਪਿੱਛੇ ਖੜੂਗੇ।
ਪੈਦਲ ਵੀ ਉਹਨਾਂ ਨੇ ਮਸੀਂ ਪਹੁੰਚਣਾ ਸਿਰੇ।
ਪੈਦਲ ਮਸੀਂ ਪਹੁੰਚਣਾ ਰਸ਼ ਬਹੁਤ ਅੱਗੇ ਨਾਲ ਮੈਂ ਆਪ ਹੈਰਾਨ ਹੋ ਗਿਆ। ਅੱਗੇ ਰਸ਼ ਦਾ ਦੇਖਿਆ ਨਹੀਂ ਦੇਖਿਆ।
ਸੰਗਤ ਜ਼ਿਆਦਾ।
ਬਾਈ ਸੰਗਤ ਬਹੁਤ ਜ਼ਿਆਦਾ।
ਲਓ ਜੀ ਬਾਈ ਹੰਸਾਲੀ ਸਾਹਿਬ ਵਾਲਿਆਂ ਦੇ ਲੰਗਰ ਚ ਆਏ ਆ।
ਮਾੜਾ ਜਿਹਾ ਧੰਨ ਧੰਨ ਕਰਾਈ ਪਈ ਆ।
ਲਓ ਜੀ ਬਾਈ ਇੱਧਰ ਠੰਡਾ ਚੱਲਦਾ ਹੋਇਆ। ਠੰਡੇ ਚੱਲ ਵੇ ਜੱਗਾ ਇੱਧਰ ਕਿਹੜਾ ਠੰਡਾ ਪੀਣਾ ਲੈ। ਕਿਆ ਪੀਣਾ?
ਉਹ ਫੜ ਲਿਆ ਠੰਡੇ।
ਲੈ ਫੜ ਲਿਆ ਠੰਡੇ ਉੱਥੇ। ਉਹਦੇ ਬਾਈ ਦੀ ਧੱਕਾ ਪੈ ਗਿਆ ਠੰਡੇ ਵਾਲੇ ਲੰਗਰ 'ਚ। ਚੱਲਦਾ ਫਿਰਦਾ ਬਾਈ ਲੰਗਰ ਇਹ ਦੇਖ ਲਓ ਇੱਕ ਤਰ੍ਹਾਂ ਦਾ। ਹੈ ਨੀ ਚੱਲ। ਹਾਂਜੀ ਬਾਈ ਹੋ ਗਏ ਵਿਹਲੇ?
ਨਾ ਇਹਨੇ ਖੀਰ ਦਾ ਲੰਗਰ ਲਾਉਣਾ।
ਕਿਤੇ ਖੀਰ ਦਾ ਉਦਾਂ ਸੈਂਡਵਿਚ।
ਉਹ ਤਾਂ ਨਿਬੜ ਗਿਆ।
ਹੈਪੀ ਬਾਈ ਕਿਵੇਂ ਰਿਹਾ?
ਵਧੀਆ ਪ੍ਰੋਗਰਾਮ ਰਿਹਾ
ਪੂਰੀ ਬਾਈ ਇੰਨਾ ਪੱਕਾ ਦੇਖਿਆ ਸਾਰੀ ਰਾਤ ਤਾਂ ਸੁੱਤਾ ਨਹੀਂ ਹੈਗਾ ਮੈਂ ਹੈਰਾਨ ਐ ਇਹਦੇ ਬੰਦੇ ਤੇ। ਕਿਆ ਗੱਲ ਹੈ ਪੂਰੀ? ਤੇ ਨੀਂਦ ਆਉਂਦੀ ਤਾਂ ਹੈਗੀ ਆ।
ਨੀਂਦ ਨਹੀਂ ਰਾਤ ਨੂੰ ਨਹੀਂ ਆਉਂਦੀ।
ਦਿਨ ਚ
ਦਿਨ ਚ ਹੁਣ ਆਉਣ ਲੱਗੀ ਆ ਪਰ ਰਾਤ ਨੂੰ।
ਹੁਣ ਆਉਂਦੀ ਹੈ ਪੂਰੀ। ਆ ਹੈਪੀ ਦਾ ਬਾਈ ਪਤਾ ਨਹੀਂ ਕਿੰਨੇ ਵਜੇ ਲੰਘਦਾ 8-9 ਵਜੇ ਪਤਾ ਨਹੀਂ ਇਹਨੂੰ ਠਾਲ ਕੇ ਲਿਆਏ ਆ।
ਆ ਜਾ
ਉਹ ਸੱਚੀ ਗੱਲ ਆ ਪੂਰੀ।
ਤੁਸੀਂ ਦੋਏ ਸਾਲੇ ਦੋਵੇਂ ਭੱਜ ਗਏ ਸਾਲੇ।
ਹਾਂ।
ਤੂੰ ਤਾਂ ਐ ਕਿਹੜੇ
ਇੱਕ ਇਹ ਭੱਜ ਗਿਆ ਇੱਕ ਜੱਗਾ ਭੱਜ ਗਿਆ। ਪੂਰੀ ਆਪਾਂ ਲੇਟ ਗਏ ਨਾ ਬਾਈ।
ਇੱਕ ਆਉਣਾ ਭੱਜ ਗਿਆ
ਮੈਂ ਨਹੀਂ ਭੱਜਿਆ ਅਸੀਂ ਲੇਟ ਗਏ ਪੁੱਛ ਲੈ ਪੂਰੀ ਨੂੰ।
ਪਹਿਲਾਂ ਸੋਇਆ ਬਾਈ ਇਹ ਨਾ ਸੌਂ ਗਈ ਨਹੀਂ
ਨਹੀਂ ਗਿਆ।
ਸੁੱਤਾ ਨਹੀਂ ਹੈਗਾ ਸੁੱਤਾ ਨਹੀਂ ਹੈਗਾ।
ਸੁੱਤਾ ਨਹੀਂ ਹੈਗਾ।
ਸੌਂ ਗਿਆ ਆ
ਨਹੀਂ। 4 4:30 ਵਜੇ ਤਾਂ ਮੈਂ ਪੂਰੀ ਕੋਲ ਤੇ ਗਿਆ ਏ। ਬਾਕੀ ਬਾਈ ਆਹ ਦੇਖ ਲਓ ਹੁਣ ਜਿਹੜੇ ਆ ਸਾਫ ਸਫਾਈ ਅਸੀਂ ਸਾਰੀ ਕਰਕੇ ਜਾਣੀ ਆ ਬਾਈ ਜਿਹੜਾ ਗਲਾਸ ਗਲੂਸ ਆ ਕਿ ਨਹੀਂ ਪੂਰੀ ਬਾਈ। ਆ ਡੀਸੀ ਦੀ ਹਾਕ ਵੱਜੀ ਕਿਤੇ ਓਏ ਕਿੱਥੇ ਐ?
ਡੀਸੀ ਨਹੀਂ ਹੈਗਾ ਉਹ ਬੰਦੇ
ਬਾਕੀ ਬਾਈ ਆ Ford ਆ ਜਿਹੜਾ ਆਪਣਾ ਬਹੁਤ ਵਧੀਆ ਬਣਾਇਆ ਪਿਆ ਵੀ।
ਉਹ ਹੁੱਕ ਲਾਈ ਵੀ
ਡਬਲ ਹੁੱਕ ਵਧੀਆ ਬਣਾਇਆ ਵਾ ਨਾ?
ਹਾਂ ਡਬਲ ਹੁੱਕ ਲਾ ਕੇ।
ਡਬਲ ਹੁੱਕ ਆ ਬਾਈ ਆ ਦੇਖੋ। ਸਿਸਟਮ ਪਤਾ ਨਹੀਂ ਕਿੱਦਾਂ ਇਹ। ਜੱਗੇ ਕਿਵੇਂ ਰਿਹਾ ਬਾਈ?
ਬਹੁਤ ਵਧੀਆ ਜੀ।
ਹੁਣ ਖੀਰ ਚੱਲੂ?
ਚੱਲੂਗੀ ਚੱਲੂਗੀ।
ਹਨਾ? ਹੁਣ ਤੁਸੀਂ ਵਿਹਲੇ ਬਹਿ ਕੇ ਕਿਆ ਗੱਲ ਆ? ਹਾਲੇ ਬਣ ਰਹੀ ਹੈ
ਬਣ ਬਣਦੀ ਆ।
ਠੀਕ ਹੈ ਜੱਗੇ ਨੇ ਆ Ford ਦੀ ਜਾਨ ਕੱਢੀ ਵੀ ਜੀ ਦੇਖੋ। ਸਵੇਰ ਦੀ ਪਤਾ ਨਹੀਂ ਇਹਨੇ ਡਿਊਟੀ ਸਾਂਭੀ ਵੀ Ford ਪਰੇ ਬੈਠਾ ਏ। ਬੈਠਾ ਨਾ ਬਾਈ। ਸੀਲਿੰਗ ਲਵਾਣੀ ਬਾਈ ਜੱਗੇ ਨੇ ਵੀ ਏਦਾਂ ਆ ਮੁੰਡਾ ਲਾਉਂਦਾ ਇਹਦੇ ਗਲ ਪਿਆ ਪਿਆ ਵੀ ਤੂੰ ਲਾ ਦੇ ਮੇਰੇ ਬਸ ਹੁਣ। ਟਾਈਮ ਆ ਗਿਆ ਕਿ ਬਾਈ ਕਿਹੜੇ ਸਾਲ ਚ ਲੱਗ ਜੂਗੀ?
ਦੇਖਦਾ ਬੱਤੀ ਬੁੱਤੀ ਚ ਲੱਗ
ਨਹੀਂ ਆਏ ਲਗਾ ਯਾਰ ਜੇ ਜੱਗੇ ਦੇ ਲਗਾ ਕਹਿੰਦਾ ਇਹ। ਸਾਣੇ ਦੁਕਾਨ ਟਰਾਲਾ ਇਹਨੂੰ ਲੱਦ ਲਿਆਉਣਾ।
ਨਹੀਂ ਜਾਣੇ ਦੇਣਾ ਫੜ ਕੇ ਬਿਠਾ ਲੈਣਾ।
ਤੂੜੀ ਵਾਲਾ ਕੰਮ ਤਾਂ ਬਹੁਤ ਬੜਾ ਇਹਨਾਂ ਦਾ ਬਾਈ।
ਹਾਂ ਬਾਈ ਜੱਗੇ ਕਿਆ ਚੱਲਦਾ? ਖੀਰ?
ਸਤਿ ਸ੍ਰੀ ਅਕਾਲ ਜੀ ਬਾਈ।
ਖੀਰ?
ਖੀਰ ਦੁੱਧ ਗਿਆ ਬਾਅਦ ਬ੍ਰੈਡ ਹੋ ਗਏ ਖਤਮ 1500 ਪੈਕਟ ਲੱਗ ਗਿਆ 1550 ਪੈਕਟ।
ਅੱਛਾ ਤੇ ਹੁਣ ਫੇਰ ਖੀਰ ਬਣੂਗੀ।
ਹੁਣ ਪਹਿਲਾਂ ਸੋਚਦੇ ਤੇ ਵੀ ਗਜਰੇਲਾ ਬਣਾ ਦਈਏ ਗਾਜਰ ਵੀ ਪਈ।
ਫੇਰ?
ਫੇਰ ਹਲਵਾਈ ਕਹਿੰਦਾ ਉਹਨੂੰ ਟਾਈਮ ਲੱਗ ਜਾਣਾ ਵੀ ਹਨੇਰਾ ਹੋ ਜਾਣਾ।
ਖੀਰ ਠੀਕ ਆ।
ਵੀ ਖੀਰ ਨੂੰ ਘੱਟ ਟਾਈਮ ਲੱਗਣਾ ਖੀਰ ਦਾ ਸਮਾਨ ਲਿਆਂਦਾ।
ਠੀਕ ਆ ਵੀਰੇ।
ਲੈ ਜਾ ਬਾਈ।
ਖੀਰ ਬਣ ਰਹੀ ਆ ਬਾਈ ਆਲੂ ਬਾਈ।
ਆ ਨਹੀਂ ਆ- ਆਪਣਾ ਲਿਆ ਬਾਈ ਨਹੀਂ ਉਹ ਨਹੀਂ ਹਾਂ ਆਪਣਾ।
ਬਾਕੀ ਹਲੇ ਕਾਫੀ ਬਾਈ ਚੱਲਦੀ ਹੈ। ਲਓ ਜੀ ਬਾਈ ਕਈ ਬੰਦੇ ਏਦਾਂ ਟਰਾਲੀਆਂ 'ਚ ਵੀ ਪਏ ਆ। ਪੂਰੀ ਟਰਾਲੀਆਂ ਵੀ ਡੇਰੇ ਲਾਏ ਗਈਆਂ ਨੇ। ਆਪਣੇ ਅੱਧੇ ਕੁ ਉੱਪਰ ਚਲੇ ਗਏ ਤੇ ਅੱਧੇ ਕੁ ਟਰਾਲੀਆਂ 'ਚ ਬਾਈ। ਜੱਗਾ ਵੀ ਟਰਾਲੀ 'ਚ ਉਹ ਜੱਗੇ ਨੂੰ ਮੁਸਕ ਆ ਗਿਆ ਦੇਖੋ।
ਆ ਗਧਾ ਵੜ ਗਿਆ ਵਿੱਚ ਗਧਾ।
ਤੈਨੂੰ ਤਾਂ ਦੱਸਿਆ ਹੀ ਨਹੀਂ ਤਾਂ ਹੈਗਾ ਤਾਂ ਕਿੱਥੇ ਦੇਖ ਲਿਆ।
ਆ ਲੋ ਜੀ ਆ ਸਾਡਾ ਭਾਈ ਮੋਹਾਲੀ ਤੋਂ ਵੀਰ ਅ, ਪਹੁੰਚਿਆ ਜੀ ਲੰਗਰ ਦੇ ਵਿੱਚ ਸੇਵਾ ਵੀ ਕਰੀ ਇਹਨੇ ਤੇ ਹੁਣ ਇਹ ਗੁਰੂ ਘਰ ਦਰਸ਼ਨ ਮੇਲੇ ਕਰਕੇ ਜੀ ਵਾਪਸ ਚੱਲੇ ਆ। ਇਹ ਵੀ ਵੀਰ ਮੋਹਾਲੀ ਤੇ ਆਇਆ ਹੋਇਆ ਜੀ। ਹਾਂ ਤੇ ਇਹ ਕਹਿੰਦੇ ਵੀ ਅਸੀਂ ਲੰਗਰ ਦੇ ਵਿੱਚ ਸੇਵਾ ਕਰਨੀ ਮੈਂ ਜ਼ਰੂਰ ਕਰਿਓ। ਤੇ ਹੁਣ ਬਾਕੀ ਉਧਰ ਖੀਰ ਦਾ ਲੰਗਰ ਚੱਲ ਪਿਆ ਉਧਰ ਵੀ ਮਾਰਿਆ ਗੇੜਾ।
ਓ ਬਾਈ। ਹਾਂ ਵੀ ਜਦੋਂ ਪਾਤੇ ਚੱਲੇ।
ਸਾਡੇ ਬਾਤ ਹੀ
ਚਾਲੇ ਪਾਤੇ ਹੀ ਪਿੰਡ ਵਾਲਿਆਂ ਨੇ ਬਾਈ। ਦੇਖੋ ਕਰਤੀ ਸਮਾਪਤੀ ਇੱਕ ਟਰੈਕਟਰ ਮੂਹਰੇ ਤੇ ਇੱਕ ਪਿੱਛੇ ਆ। ਲਓ ਜੀ ਬਾਈ ਘਰ ਨੂੰ ਵਾਪਸੀ। ਬੰਦੇ ਹਲੇ ਪਹੁੰਚੇ ਨਹੀਂ ਬਾਈ ਗੱਡੀ 'ਚ। ਬਾਈ ਇਹ ਸਮਾਨ ਤਾਂ ਪਿੱਛੇ ਰੱਖਣਾ ਪਊਗਾ ਨਾ।
ਡਿੱਗੀ ਖੋਲ ਮੈਂ ਗੱਡੀ ਕਰਦਾ ਕੰਮ ਉਹਦਾ ਰੋਟੀ ਖਾਂਦੇ ਜੇ।
ਮੈਂ ਕਿੱਥੇ ਗਿਆ? ਅੱਛਾ। ਸਮਾਨ ਦੀ ਬਾਈ ਸੈਟਿੰਗ ਨਹੀਂ ਕਰਦੀ ਇੱਕ ਵਾਰ ਵਿੱਚ ਬਾਈ ਨਹੀਂ ਪਏ ਤੇ ਰਾਤ ਨੂੰ। ਤੇ ਬਾਰ੍ਹਵਾਂ ਫਿਰ ਦੇਖਦੇ ਆ ਪਾਉਂਦੇ ਚਾਲੇ ਜੀ ਲੈ ਕੇ ਮਹਾਰਾਜ ਦਾ ਨਾਂ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਰੱਖੀ ਆਪਣੀ। ਬਾਈ ਜੀ ਸਮਾਨ ਰੱਖੋ ਪਹਿਲਾਂ ਪਿੱਛੇ ਲਿਆ ਕੇ ਡਿੱਗੀ 'ਚ ਮੂਹਰੇ ਜਿਹੜੇ ਪਏ ਲਫਾਫੇ ਲਫੂਫੇ। ਜਾਂ ਬਾਈ ਡਿੱਗੀ ਖੋਲਦਾ ਹੈ। ਪੂਰੀ ਲਿਆਈ ਲਫਾਫੇ ਬਾਈ ਉਹ ਮੂਹਰੇ ਪਏ ਆ। ਆ ਪੂਰੀ ਜੀਪ ਕੌਣ ਲਿਆਇਆ?
ਕਿਹੜੇ ਫੜਾ ਬੰਦਾ ਨੂੰ?
ਉਹ ਉਹ 4x4 ਜੀਪਾਂ ਲਿਆਇਆ ਪੂਰੀ।
ਅਸੀਂ ਲੈ ਕੇ ਆਏ ਆ। ਦੇਖ।
ਕਿੰਨੇ ਦੀ ਪੂਰੀ?
ਇੱਕ ਹੈਪੀ ਲਿਆ ਇੱਕ ਮੈਂ।
ਕਿੰਨੇ ਕਿੰਨੇ ਦੇ ਆ?
ਆ ਲੈ ਫੜ।
ਹੈਂ?
ਪੀ ਲੈ ਫੜ।
ਪੂਰੀ ਕਿੰਨੇ ਦਾ ਸੌਦਾ ਮਾਰਿਆ 250 ਦੀ ਕਹਿੰਦਾ ਦਾ ਇਹ।
ਲੈ ਪੂਰੀ ਦੋ ਥਾਰਾਂ।
ਹਾਂ। ਇੱਕ ਜੱਗਾ ਲਿਆ ਆ। ਟੋਇਟਾ ਵਾਲੇ ਦੀ ਆ। ਤਿੰਨ ਗੱਡੀਆਂ ਹੋ ਗਈਆਂ। ਉਹ ਇਹ 12ਵਾਂ ਚੱਲ। ਪੂਰੀ ਹੋਰ ਤਾਂ ਨਹੀਂ ਬਾਈ ਮੂਹਰੇ ਕੁਛ? ਤੇ 12ਵਾਂ ਲੱਖ ਹੋ ਜਾਊਗਾ ਉੱਪਰ ਤੇ। ਲਓ ਜੀ ਬਾਈ ਆ ਦੇਖੋ। ਲੈ ਹੈ।
ਜੱਗਾ ਬੈਠ ਲੈ
ਬੈਟ ਲੈ ਕੇ ਆਇਆ ਦੱਸ। ਗੱਡੀ ਵੀ ਲਿਆ
ਓਏ ਇਹਦੇ ਚ ਚਲੇ ਜਾਣਾ ਤਾਂ।
ਉਹ ਹੱਥ ਲੱਗ ਗਿਆ ਮਾਰਨ ਉੱਪਰ ਹੁਣ ਸਿੱਧਾ।
ਲੈ ਭਾਈ ਓਏ। ਆਹ ਵੀ ਇੱਥੇ ਬਟਨ ਜੇ ਚੱਕੀ।
ਮੋੜ ਬਾਈ।
ਆਹ ਚੱਕ ਮੇਰਾ ਇੱਥੇ ਆਹ ਗੇਅਰ ਮੇਰਾ ਆ ਚੱਕ ਜਿਹੜਾ ਮੈਂ ਚੱਕਿਆ ਤਾ ਘੋੜਾ। ਉਹ ਆਹ ਆਹ ਆਹ। ਹੁਣ ਹੇਠ ਤੇ ਕਾਲਾ ਚੱਕ ਦੇ।
ਡਿੱਗੀ ਰੱਖਣੇ ਤੇ ਉਹ।
ਇੱਥੇ ਬ੍ਰੇਕ ਕਾਲਾ ਨਿਗਾਹ ਕਰ ਦੇ ਕਿੱਥੇ ਕਾਲਾ। ਹਾਂ।
ਆ ਚੱਕਾ ਹੱਥ ਪੈਰ ਰੱਖੋ ਜਣਾ ਟੀਵੀ ਪਰ।
ਆਪਣੇ ਵਾਲੀ ਸੀਟ ਚੱਕ ਉੱਪਰ ਨੂੰ ਆ।
ਕਰਦਾ ਕਰਦਾ ਕਰਦਾ। ਪੂਰੀ। ਲਓ ਜੀ ਬਾਈ ਵਾਹਿਗੁਰੂ ਮਹਾਰਾਜ ਬਰਕਤਾਂ ਪਾਈ ਭਾਈ ਪਿਆਰ ਤੇ ਚੱਲੇ ਵੀਰ।
ਹਾਂਜੀ ਹਾਂਜੀ।
ਹਾਂ ਵੀ ਵੀ ਮੁੰਡਿਓ।
ਹਾਂਜੀ
ਲੈ ਤਾਂ ਰੱਬ ਦਾ ਨਾਂ।
ਹਾਂਜੀ ਹਾਂਜੀ।
ਪਾ ਤੇ ਚੱਲੇ ਹੈ ਫਿਰ।
ਹਾਂਜੀ ਲੈ ਮੈਂ ਵੜ ਦਿੰਦਾ।
ਬਲਾ ਬਾਈ ਜਿੱਦਾਂ ਜਿੱਦਾਂ ਆਏ ਤੇ ਉਦਾਂ ਹੀ ਬਹਿ ਗਏ।
ਉਦਾਂ ਹੀ ਬੈਠੇ ਠੀਕ ਹੈ ਜੀ ਉਦਾਂ ਹੀ
ਤੇ ਆ ਬਾਈ ਹੰਸਾਲੀ ਸਾਹਿਬ ਵਾਲੇ ਡੇਰੇ ਚ ਲਾਈ ਦੀ ਉੱਥੇ ਤੇ ਗੱਡੀ ਆਪਾਂ ਨੇ ਲਈ ਕੱਢ ਹੁਣ ਹੁਣ ਹੌਲੀ ਹੌਲੀ ਆਪਣੇ ਪਿੰਡ ਵੱਲ ਨੂੰ ਚਾਲੇ ਪਾਤੇ ਜੀ। ਹਾਂ ਮੈਂ ਕਿਹਾ ਠੀਕ ਹੈ ਸਮਾਨ ਪੂਰਾ?
ਓਕੇ।
ਬਾਈ ਪੂਰੀ ਗੱਡੀ ਦੇਖ ਕੇ ਬਹੁਤ
ਬਹੁਤ ਦੇਖ ਕੇ ਬਚਾ ਕੇ ਲੈ ਜਾਣੀ ਪੈਂਦੀ ਆ।
ਕਿ ਨਹੀਂ ਕਿਉਂਕਿ ਮੂਹਰੇ ਵੀ ਆ ਜਾਂਦੇ ਆ ਤੇ ਆਸੇ ਪਾਸੇ ਵੀ ਬਾਈ ਬਹੁਤ ਦੇਖ ਕੇ।
ਟ੍ਰੈਫਿਕ ਬਹੁਤ ਆ। ਹਾਂ।